ਉਦੋਂ ਵੀ ਪਹਿਲਾਂ ਜਦੋਂ ਵੀ ਕਥਾਕਾਰਾਂ ਨਾਲ ਕਿਤੇ ਗੱਲ ਹੋਣੀ ਤਾਂ ਸਾਡਾ ਵਾਰ-ਵਾਰ ਇਸ਼ੂ ਇਹ ਹੁੰਦਾ ਸੀ ਵੀ ਇੱਦਾਂ ਕਨਵਿੰਸ ਨਹੀਂ ਮਨ ਹੋ ਰਿਹਾ, ਠੀਕ ਆ, ਮਨ ਮੰਨ ਨਹੀਂ ਰਿਹਾ ਵੀ ਗੁਰੂ ਸਾਹਿਬ ਨੇ ਇੱਦਾਂ ਸਿੱਖ ਬਣਨ ਲਈ, ਠੀਕ ਆ, ਪ੍ਰਚਾਰ ਕਰਨ ਲਈ, ਕਥਾ ਕਰਨ ਲਈ ਕੋਈ ਇੱਦਾਂ ਦੀ ਮੁਹਿੰਮ ਤੋਰੀ ਹੋਵੇ ਵੀ ਇਹਦੀ ਘਾਟ ਆ, ਵੀ ਲੰਗਰ ਨਹੀਂ ਛਕਾਇਆ ਜਾ ਰਿਹਾ, ਭੁੱਖੇ ਲੋਕ ਮਰ ਰਹੇ ਆ। ਜਦੋਂ ਗੁਰਬਾਣੀ ਨੂੰ ਪੜ੍ਹਦੇ ਹਾਂ, ਜਦੋਂ ਗੁਰੂ ਪਾਤਸ਼ਾਹਾਂ ਦਾ ਜਿਹੜਾ ਲੈਵਲ ਆ ਉਹਨਾਂ ਦੀ ਸੋਚ ਦਾ, ਜਦੋਂ ਸਵਾਲ ਉਠਾਉਂਦੇ ਆ, ਕਿੰਤੂ ਕਰਦੇ ਆ ਕਿਤੇ, ਠੀਕ ਹੈ, ਜਿਹਨੇ ਉਸ ਵੇਲੇ ਕਬੀਰ ਜੀ ਦਾ ਇਹ ਕਹਿਣਾ ਕਿ ਅੱਲਾ ਏਕ ਮਸੀਤ ਵਸਤ ਹੈ, ਅਵਰ ਮੁਲਕ ਕਿਸ ਕੀਰਾ, ਠੀਕ ਹੈ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ ਦੀ ਗੱਲ ਕਰਨੀ। ਮਨ ਸਮਝਾਵਣ ਕਾਣ ਕਛੁ ਪੜ੍ਹੀਏ ਗਿਆਨ, ਕਿ ਪ੍ਰਥਮੈ ਮਨ ਪ੍ਰਬੋਧੈ ਆਪਣਾ, ਪਾਛੈ ਵਰਜਾਵੈ, ਆਪ ਸਵਾਰੇ ਮੈਂ ਮਿਲਾਂ। ਜਦੋਂ ਮਨ ਦੇ ਬਾਰੇ ਗੱਲ ਹੁੰਦੀ ਆ, ਆਪਣੀ ਪਰਸਨੈਲਿਟੀ ਦੀ ਡਿਵੈਲਪਮੈਂਟ ਦੇ ਬਾਰੇ ਗੱਲ ਹੁੰਦੀ ਆ, ਆਪਣੇ ਆਪ ਨੂੰ ਸਵਾਰਨ ਨਾਲ ਕੌਣ ਕੌਣ ਮਿਲਦਾ, ਕੌਣ ਆ ਜਿਹੜਾ ਉਹ ਕਿਹੜਾ ਆ ਜਿਹੜਾ ਇਦਾਂ ਕਹਿੰਦਾ ਹੋਵੇ ਵੀ ਤੂੰ ਪਹਿਲਾਂ ਵਧੀਆ ਬਣ ਜਾ, ਤੂੰ ਚੰਗਾ ਹੋ ਜਾ ਪਹਿਲਾਂ, ਤੂੰ ਸਾੜਾ ਛੱਡ ਪਹਿਲਾਂ, ਈਰਖਾ ਛੱਡ, ਬੇਈਮਾਨੀ ਛੱਡ, ਝੂਠ ਛੱਡ ਦੇ, ਦੋਗਲਾਪਣ ਛੱਡ ਦੇ ਤੂੰ ਪਹਿਲਾਂ, ਠੀਕ ਹੈ, ਫਿਰ ਤੇਰਾ ਮੇਰਾ ਮੇਲ ਹੋ ਸਕਦਾ। ਕੌਣ ਆ ਉਹ? ਔਰ ਕਿੰਨਾ ਵਧੀਆ ਹੋਊਗਾ ਜਿਹੜਾ ਇਹ ਸ਼ਰਤਾਂ ਰੱਖਦਾ ਹੋਵੇ। ਨਹੀਂ ਤਾਂ ਕਰਪਸ਼ਨ ਜਿੰਨਾ ਕਰਪਟ ਸਾਡਾ ਮਾਈਂਡ ਹੋਇਆ ਆ, ਉਹ ਤਾਂ ਹਰ ਚੀਜ਼ ਦੋ ਨੰਬਰ ਦੀ ਚਾਹੁੰਦਾ, ਹਰ ਕੰਮ 'ਚ ਲੁਕੋ ਚਾਹੁੰਦਾ ਉਹ ਤਾਂ, ਫਿਰ ਰਲ ਕੇ ਖਾਂਦੇ ਕੋਈ ਗੱਲ ਨਹੀਂ। ਹੁਣ ਇਹ ਉਸ ਵੇਲੇ ਜਾਣੀ ਅੱਜ ਤੋਂ 500, 600, 700, 800 ਸਾਲ ਪਹਿਲਾਂ ਕਿਸ ਦਾ ਇਹ ਸੋਚਣਾ ਕਿ ਪਹਿਲਾਂ ਆਪਣੇ ਆਪ ਨੂੰ ਸਵਾਰਨਾ ਪੈਣਾ, ਸ਼ਰਤ ਇਹ। ਜਦੋਂ ਜਿਸ ਐਂਗਲ ਤੋਂ ਗੁਰੂ ਸਾਹਿਬ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੀ ਗੱਲ ਕਰਦੇ ਆ, ਠੀਕ ਆ, ਉਹ ਮਤਲਬ ਕਾਮ ਤਾਂ ਸ਼ਕਤੀ ਆ, ਉਹ ਤਾਂ ਐਨਰਜੀ ਆ ਬਾਡੀ ਦੇ ਲਈ। ਉਹਨੂੰ ਨਿੰਦਿਆ ਕਿੱਦਾਂ, ਭੰਡਿਆ ਕਿੱਦਾਂ, ਗਲਤ ਕਿੱਦਾਂ ਕਿਹਾ ਜਾ ਸਕਦਾ? ਇਹ ਦੋ ਚੀਜ਼ਾਂ ਗੁਰੂ ਸਾਹਿਬ ਕਿੱਦਾਂ ਬਰਾਬਰ ਕਿੱਦਾਂ ਕਹਿ ਸਕਦੇ ਆ ਵੀ ਪਰਿਵਾਰ ਵਿਆਹ ਕਰਾਉਣਾ ਆ ਪਰ ਕਾਮ ਗਲਤ ਆ, ਜਿੱਦਾਂ ਸਾਨੂੰ ਪੇਸ਼ ਕੀਤਾ ਗਿਆ ਗੁਰਬਾਣੀ ਨੂੰ ਸਾਡੇ ਮੂਹਰੇ, ਜਦੋਂ ਤੁਸੀਂ ਆਪ ਸਮਝਦੇ ਆ, ਜਦੋਂ ਦੁਨੀਆ ਦੇ ਇਤਿਹਾਸ ਨੂੰ ਪੜ੍ਹਦੇ ਆ ਬਰਾਬਰ ਗੁਰੂ ਨਾਨਕ ਪਾਤਸ਼ਾਹ ਦੇ ਟਾਈਮ ਦੇ ਬਰਾਬਰ, ਕਿੱਥੇ ਜਾ ਚੁੱਕੀ ਦੁਨੀਆ ਉਸ ਵੇਲੇ, ਡਿਸਕਸ਼ਨ ਕੀ ਹੋ ਰਹੀ ਹੈ, ਕਿਹਨਾਂ ਬੰਦਿਆਂ ਨੂੰ ਮਿਲ ਰਹੇ ਆ, ਉਹਨਾਂ ਦੀ ਅਪਰੋਚ ਉਹ ਕਿਹੜੇ। ਜੇ ਅਸੀਂ ਉੱਦਣ ਵੀ ਗੱਲ ਕਰਦੇ ਸੀ ਵੀ ਬਾਬਰ ਜੇ ਜਿਸ ਪਾਸਿਓਂ ਗਿਆ ਆ ਉੱਥੇ ਉਹ ਤਾਂ ਯੂਰਪ ਦੇ ਨਾਲ ਲੱਗਦਾ ਆ, ਇੱਦਾਂ ਕਿੱਦਾਂ ਹੋ ਸਕਦੀ ਸੀ ਵੀ ਉੱਦਾਂ ਹੀ ਦਲੀਲ ਕਿਸੇ ਬਾਬੇ ਦੀ, ਕਿਸੇ ਇੱਦਾਂ ਸਾਧ ਬਾਣੇ 'ਚ ਬੈਠੇ ਬੰਦੇ ਦੀ ਉੱਦਾਂ ਹੀ ਇਹ ਦਲੀਲ ਸੁਣ ਕੇ ਵੀ ਇੱਥੇ ਕੁਛ ਨਹੀਂ, ਇਹ ਨਾਲ ਨਹੀਂ ਜਾਂਦਾ, ਹਾਂ ਇੱਥੇ ਖਾਲੀ ਹੱਥ ਜਾਣਾ ਪੈਣਾ, ਵੀ ਇੱਦਾਂ ਦਲੀਲ ਸੁਣ ਕੇ ਉਹ ਪਸੀਜ ਗਿਆ, ਇੱਦਾਂ ਕਿੱਦਾਂ ਹੋ ਗਿਆ? ਬਾਦਸ਼ਾਹ ਕੋਲ ਦਲੀਲਾਂ ਪਤਾ ਕਿੰਨੀਆਂ ਹੁੰਦੀਆਂ। ਤੁਸੀਂ ਕਿਸੇ ਮਹਾਂਪੁਰਖ ਨੂੰ, ਕਿਸੇ ਧਾਰਮਿਕ ਬੰਦੇ ਨੂੰ ਧਿਆਨ ਨਾਲ ਪੜ੍ਹ ਕੇ ਦੇਖੋ, ਜਿਹੜਾ ਉਸ ਵੇਲੇ ਦਾ ਬਾਦਸ਼ਾਹ ਹੈ ਨਾ, ਤੁਸੀਂ ਹੈਰਾਨ ਹੋਵੋਗੇ ਕਿ ਉਹਦਾ ਜਿਹੜਾ ਉਹਦੀ ਸੋਚ ਦਾ ਪੱਧਰ ਆ, ਉਹਦੀ ਬੁੱਧੀ ਦਾ ਪੱਧਰ ਆ, ਉਹ ਕਿੰਨਾ ਵਿਕਸਿਤ ਹੋ ਚੁੱਕਾ ਹੁੰਦਾ। ਐਵੇਂ ਥੋੜ੍ਹਾ ਦੁਨੀਆ 'ਤੇ ਰਾਜ ਕਰਦਾ। ਤੁਸੀਂ ਹਿਟਲਰ ਵਰਗੇ ਕਿਸੇ ਜ਼ਾਲਮ ਬੰਦੇ ਦੀ ਵੀ ਗੱਲ ਕਰਦੇ ਆ ਨਾ, ਫਿਰ ਵੀ ਤੁਹਾਨੂੰ ਇੱਕ ਚੀਜ਼ ਮੰਨਣੀ ਪੈਣੀ ਹੈ, ਗੱਲ ਮੰਨਣੀ ਪੈਣੀ ਆ ਵੀ ਇੰਟਲੈਕਚੁਅਲ ਦੇ ਪੱਖੋਂ ਪੀਕ 'ਤੇ ਹੋਊਗਾ ਉਹ। ਦੁਨੀਆ ਦੇ ਜਿੰਨੇ ਵੱਡੇ ਕ੍ਰਿਮੀਨਲ ਆ, ਦੁਨੀਆ 'ਚ ਜਿੰਨੇ ਵੱਡੇ ਵੱਡੇ ਸਮਗਲਰ ਆ, ਬਲੈਕ ਲਿਸਟਡ ਬੰਦੇ ਆ, ਉਹਨਾਂ ਦਾ IQ ਦੇਖੋ ਨਾ, IQ check ਕਰਵਾਇਆ ਜਾਵੇ ਉਹਨਾਂ ਦਾ, ਬਹੁਤ ਘੱਟ ਇੱਦਾਂ ਹੋਊਗਾ ਵੀ ਬਿਊਰੋਕ੍ਰੇਸੀ 'ਚ ਤੁਹਾਨੂੰ ਉਹਨਾਂ ਦੇ ਲੈਵਲ ਦਾ ਬੰਦਾ ਮਿਲਦਾ ਹੋਵੇ ਇੱਦਾਂ, ਜਿੰਨੇ ਸ਼ਾਰਪ ਦਿਮਾਗ ਉਹਨਾਂ ਦੇ, ਜਿੰਨੀ ਕੈਲਕੂਲੇਸ਼ਨ ਉਹਨਾਂ ਦੀ। ਤੇ ਜਿਹੜਾ ਬਾਕੀਆਂ ਨੂੰ ਇੱਦਾਂ ਪੋਲੀਟਿਕਸ ਵਿੱਚ ਖੜਾ ਕੇ, ਬੇਵਕੂਫ ਬਣਾ ਕੇ, ਚਾਲਾਂ 'ਚ ਲਿਆ ਕੇ ਆਪ ਸਾਰਿਆਂ ਤੋਂ ਅੱਗੇ ਨਿਕਲ ਜਾਂਦਾ, ਐਵੇਂ ਥੋੜ੍ਹੀ ਬੰਦਾ ਹੋਊਗਾ ਉਹ। ਤੇ ਉਹ ਜੇ ਕਨਵਿੰਸ ਹੋ ਰਿਹਾ, ਜੇ ਉਹ ਬੈਠ ਰਿਹਾ ਕਿਸੇ ਦੇ ਨਾਲ, ਤਾਂ ਬਾਕੀ ਇੱਕੋ ਗੱਲ ਹੋਊਗੀ, ਉਹ ਨਾਮ ਜਪਾਉਣੇ ਵਾਲੀ, ਲੰਗਰ ਛਕਾਉਣੇ ਵਾਲੀ ਗੱਲ ਨਹੀਂ ਹੋਊਗੀ ਉਸ ਬੰਦੇ ਦੇ ਵਿੱਚ। ਫਿਰ ਸਾਰੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਮਾਲਾ ਨੂੰ ਭੰਡਦੇ ਭੰਡਦੇ ਗਲ 'ਚ ਮਾਲਾ ਪਾ ਕੇ ਬਹਿ ਗਿਆ ਹੁਣ ਕਿਸੇ ਦੇ ਮੂਹਰੇ। ਠੀਕ ਹੈ, ਗੁਰਬਾਣੀ ਦੇ ਵਿੱਚ ਸਿੱਖਿਆ ਸਿਧਾਂਤ ਕੁਛ ਹੋਰ ਦਿੰਦੇ ਹੋਣ ਤੇ ਕਰ ਕੁਛ ਹੋਰ ਰਹੇ ਹੋ। ਤੇ ਉਹ ਸਾਨੂੰ ਜਦੋਂ ਅਸੀਂ ਇੱਕ ਵਾਰੀ ਗੇੜ 'ਚ ਆ ਗਿਆ ਨਾ, ਫਿਰ ਤੁਹਾਡਾ ਅੱਜ ਦਾ ਢਾਂਚਾ ਜੋ ਕੁਛ ਹੋ ਰਿਹਾ ਆ ਉਹ ਤੋਂ ਕਨਵਿੰਸ ਹੋਣਾ ਤੁਹਾਡਾ, ਬੇਚੈਨੀ ਜਿਹੜੀ ਆ ਨਾ ਤੁਹਾਡੀ ਵੱਧਦੀ ਪਈ, ਹੋ ਕੀ ਰਿਹਾ ਹੈ? ਜਿਨ੍ਹਾਂ ਨੂੰ ਅਸੀਂ ਪਾਤਸ਼ਾਹ ਕਹਿੰਦੇ ਆ, ਜਿਹੜੇ ਏਡੇ ਮਹਾਨ ਆ, ਉਹ ਇੱਦਾਂ ਦੋਗਲਾਪਣ ਕਿੱਦਾਂ ਕਰ ਸਕਦੇ ਆ? ਹੋਇਆ ਕੀ ਆ ਫਿਰ?
ਸਾਡਾ ਤੇ ਆ ਜਿਨ੍ਹਾਂ ਦੀ ਅਸੀਂ ਖਾਲਿਸਤਾਨੀਆਂ ਦੀ ਗੱਲ ਕਰਦੇ ਹਾਂ, ਹਨਾ, ਤੁਸੀਂ ਆਪਾਂ ਉਹ ਖਹਿੜੇ ਦੀ ਉਹਦੇ ਸੁਣਿਆ ਹੀ ਆ ਕਲਿੱਪ ਵੀ ਉਹ ਸਿਮਰਨਜੀਤ Singh ਮਾਨ ਦੇ ਬਾਰੇ ਕਿਹਾ, ਕਿਉਂਕਿ ਉਹ ਬੰਦੇ ਉਹਨਾਂ ਵੇਲਿਆਂ ਦੇ ਵਿੱਚ ਜਦੋਂ ਬੇਅੰਤ Singh ਦਾ ਕਤਲ ਹੋਇਆ 91 92, ਜਦੋਂ ਵੀ 92 93 ਚ ਹੋਇਆ, ਉਹਨਾਂ ਦਿਨਾਂ 'ਚ ਉਹ ਹੰਢੇ ਆ ਸਾਰੇ। ਖਾਲਿਸਤਾਨ ਦਾ ਐਲਾਨ ਹੋਇਆ 86 ਦੇ ਵਿੱਚ, ਠੀਕ ਹੈ, ਬਲੈਕ ਥੰਡਰ ਹੋਇਆ। ਬਲੈਕ ਥੰਡਰ ਬਾਰੇ ਕਿੰਨੇ ਡਿਟੇਲ ਨਾਲ ਉਹਨਾਂ ਗੱਲ ਕੀਤੀ, ਠੀਕ ਹੈ, ਵੀ ਪ੍ਰਸ਼ਾਦ ਵਾਲੇ ਬਾਟਿਆਂ 'ਚ ਮਲ ਮੂਤਰ ਕਰਕੇ, ਜਿਹਨੂੰ ਹਰ ਕੀ ਪੌੜੀ ਕਹਿ ਕੇ ਜਿੱਥੇ ਚੂਲਾ ਲਿਆ ਜਾਂਦਾ, ਉੱਥੇ ਟੋਇਲਟ ਵਾਲੇ ਹੱਥ ਧੋਤੇ ਗਏ। ਹੁਣ ਇਹ ਗੱਲ ਅਸੀਂ ਇੱਦਾਂ ਕਹਿ ਸਕਦੇ ਹਾਂ ਵੀ ਦੇਖੋ ਜੀ, ਉਹ ਜਿਹੜੇ ਬੰਦੇ ਏਜੰਸੀਆਂ ਨੇ ਵਾੜੇ, ਜਾਂ ਕੋਈ ਕਹਿੰਦਾ ਵੀ ਰੋਡੇ ਹੁਣਾਂ ਨੇ ਵਾੜੇ, ਕੋਈ ਕਹਿੰਦਾ ਬਦਨਾਮ ਕਰਨ ਨੂੰ ਵਾੜੇ, ਠੀਕ ਹੈ, ਪਰ ਸੱਚਾਈ ਜਿਹੜੀ ਆ ਨਾ, ਉਹ ਸਾਨੂੰ ਕਬੂਲਣੀ ਪੈਣੀ ਆ ਵੀ ਸਾਡੇ ਲੋਕਾਂ 'ਚ ਅਜੇ ਉਹ ਪੱਖ ਵਿਕਸਿਤ ਨਹੀਂ ਹੋਇਆ ਜਿਹਨੂੰ ਕੁਰਬਾਨੀ ਕਹਿੰਦੇ ਆ, ਤਿਆਗ ਕਹਿੰਦੇ ਆ। ਸੰਘਰਸ਼ ਕਿਸੇ ਲਾਲਸਾ ਵਿੱਚੋਂ ਨਹੀਂ ਲੜੇ ਜਾਂਦੇ। ਇੱਦਾਂ ਥੋੜ੍ਹੀ ਹੋ ਗਿਆ ਵੀ ਬਲੈਕ ਥੰਡਰ ਤੇ ਜਾ ਕੇ ਸਮਝ ਗਏ ਅਸੀਂ ਵੀ ਨਹੀਂ ਨਹੀਂ, ਜਣੇ ਖਣੇ ਦਾ ਕੰਮ ਨਹੀਂ ਹੈਗਾ, ਐਵੇਂ ਐਵੇਂ ਨਾ ਬੰਦੂਕਾਂ ਚੱਕ ਕੇ ਤੁਰ ਪਿਆ ਕਰੋ। ਬਲੈਕ ਥੰਡਰ ਦੇ ਵੇਲੇ ਵੀ ਇੱਕ ਗੱਲ ਤਾਂ ਪੱਕੀ ਆ ਨਾ, ਜਾਂ ਤਾਂ ਉਹ ਬੰਦੇ ਵਾੜੇ ਕਿਸੇ ਹੋਰ ਨੇ, ਬਾਹਰੋਂ ਕਿਸੇ ਸ਼ਕਤੀ ਨੇ। ਇੱਕ ਸੰਭਾਵਨਾ ਇਹ ਆ ਕਿ ਕਿਸੇ ਹਿੰਦੂਆਂ ਨੇ, ਕਿਸੇ RSS ਨੇ, ਕਿਸੇ ਹੋਰ ਏਜੰਸੀ ਨੇ ਬੰਦਿਆਂ ਦੇ ਦਾੜ੍ਹੀ ਕੇਸ ਰਖਾ ਕੇ ਵਿੱਚ ਵਾੜ ਦਿੱਤੇ ਵੀ ਬਦਨਾਮ ਕਰੋ ਸਿੱਖਾਂ ਨੂੰ, ਠੀਕ ਹੈ। ਜਾਂ ਇਹ ਹੋ ਸਕਦਾ ਵੀ ਸਰਕਾਰ ਨੇ ਸਿੱਖਾਂ ਚੋਂ ਬੰਦੇ ਖਰੀਦ ਲਏ ਵੀ ਜਿਹੜਾ ਖਾੜਕੂ ਸੰਘਰਸ਼ ਆ, ਜਿਹੜੀ ਲੜਾਈ ਆ, ਇੱਕ ਤਾਂ ਹੈਗਾ ਵੀ ਸਿੱਖਾਂ ਨੂੰ ਬਦਨਾਮ ਕਰਨਾ ਹੈ ਧਰਮ ਨੂੰ, ਇੱਕ ਹੈਗਾ ਜਿਹੜਾ ਸੰਘਰਸ਼ ਆ ਲੜਾਈ ਵਾਲਾ, ਇਹਨੂੰ ਬਦਨਾਮ ਕਰਨਾ, ਇਹ ਵੀ ਸੰਭਾਵਨਾ ਹੋ ਸਕਦੀ ਹੈ, ਠੀਕ ਹੈ। ਇੱਕ ਇਹ ਹੋ ਸਕਦਾ ਵੀ ਸਾਡੇ ਆਪਣੇ, ਜਿੱਦਾਂ ਹੁਣ ਉਹ ਕਹਿ ਰਿਹਾ ਵੀ ਰੋਡੇ ਹੁਣਾਂ ਨੇ, ਇਹ ਬੰਦਿਆਂ ਨੇ ਇੱਦਾਂ, ਠੀਕ ਹੈ, ਬਦਨਾਮ ਕਰਨ ਲਈ ਆਪਣੇ ਬੰਦਿਆਂ ਨੇ ਕੁਛ ਕਰ ਲਿਆ, ਠੀਕ ਹੈ, ਵੀ ਉਹ ਚਾਹੇ ਕਿਸੇ ਵਿਰੋਧੀ ਲੌਬੀ ਨੇ ਕੀਤਾ ਹੋਵੇ, ਚਾਹੇ ਸਰਕਾਰੀ ਮਸ਼ੀਨਰੀ ਨੇ ਕੀਤਾ ਹੋਵੇ, ਚਾਹੇ ਕਿਸੇ ਆਪਣੇ ਨੇ ਗੱਦਾਰੀ ਕੀਤੀ ਹੋਵੇ। ਇੱਕ ਪੱਖ ਤਾਂ ਇਹ ਹੋ ਗਿਆ ਵੀ ਬੰਦੇ ਰਲਾ ਕੇ ਹੋਰ ਪਾਸਿਓਂ ਲਿਆ ਕੇ ਵਿੱਚ ਰਲਾ ਦਿੱਤੇ ਗਏ ਆ, ਠੀਕ ਆ। ਦੂਜੀ ਸੰਭਾਵਨਾ ਇਹ ਵੀ ਆ ਵੀ ਅਸੀਂ ਸੰਘਰਸ਼ ਲੜਨ ਤੁਰਦੇ ਹਾਂ, ਅਸੀਂ ਦੁਨੀਆ ਨੂੰ ਆਲੇ ਦੁਆਲੇ ਨੂੰ ਦੇਖ ਕੇ ਵੱਡੇ ਵੱਡੇ ਸੁਪਨੇ ਦੇਖ ਲੈਂਦੇ ਹਾਂ, ਡੰਡੇ ਚੱਕ ਕੇ ਭੱਜ ਪੈਂਦੇ ਹਾਂ, ਪਰ ਅਹਿਸਾਸ ਹੈ ਨਹੀਂ ਵੀ ਉਹਦੀ ਕੀਮਤ ਕਿੱਦਾਂ ਤਾਰਨੀ ਪੈਣੀ। ਕੈਲਕੂਲੇਸ਼ਨ ਹੈ ਨਹੀਂ ਸਾਡੇ ਕੋਲ, ਕੁਰਬਾਨੀ ਦਾ ਕੋਈ ਜਜ਼ਬਾ ਨਹੀਂ ਸਾਡੇ ਕੋਲ। ਠੀਕ ਹੈ। ਦੂਜੀ ਸੰਭਾਵਨਾ ਇਹ ਆ ਵੀ ਅਸੀਂ ਤੁਰੇ ਹਾਂ ਫਟਾਫਟ, ਵੀ ਭਿੰਡਰਾਂਵਾਲੇ ਨੇ ਇੱਦਾਂ ਕਿਹਾ ਸੀ ਵੀ ਇੱਦਾਂ ਇੱਦਾਂ ਹਥਿਆਰ ਰੱਖ ਕੇ ਅਸੀਂ ਵੀ ਇੱਥੋਂ ਕਹਾਂਗੇ, ਠੀਕ ਆ, ਵੀ ਲਿਆ ਇਹਨੂੰ ਪੇਸ਼ ਕਰੋ, ਇਹਨੂੰ ਪੇਸ਼ ਕਰੋ, ਆਪੋ ਆਪਣੀਆਂ ਅਦਾਲਤਾਂ ਲਾਵਾਂਗੇ, ਦੁਨੀਆ ਥਰ ਥਰ ਕੰਬੂਗੀ ਸਾਤੋਂ। ਤਜਰਬਾ ਹੈ ਨਹੀਂ ਸੀ। ਫਿਰ ਜਦੋਂ ਸਰਕਾਰ ਨੇ ਬਿਜਲੀ ਬੰਦ ਕਰ ਦਿੱਤੀ, ਪਾਣੀ ਬੰਦ ਕਰ ਦਿੱਤਾ ਬਾਹਰੋਂ, ਪੁਲਿਸ ਦਾ ਪਹਿਰਾ ਲੱਗ ਗਿਆ, ਫਿਰ ਕੀ ਕਰਾਂਗੇ? ਠੀਕ ਹੈ। ਤੀਜੀ ਸੰਭਾਵਨਾ ਇਹ ਵੀ ਹੋ ਸਕਦੀ ਆ ਕਿ ਸਾਨੂੰ ਸਾਡੇ ਲੀਡਰਾਂ ਨੂੰ ਸਾਰਾ ਕੁਝ ਪਤਾ ਸੀ, ਉਹ ਵਧੀਆ ਸੀਗੇ, ਹੰਢਣਸਾਰ ਸੀ, ਪਰ ਜਿਹੜੇ ਬੰਦੇ ਭਰਤੀ ਕੀਤੇ ਗਏ ਬੰਦੇ ਪਛਾਣੇ ਨਹੀਂ ਗਏ। ਲੋੜ ਸੀ ਉਸ ਵੇਲੇ ਵਲੰਟੀਅਰਾਂ ਦੀ, ਵੱਧ ਤੋਂ ਵੱਧ ਬੰਦੇ ਚਾਹੀਦੇ ਸੀ ਜਿਹੜੇ ਫੀਲਡ ਵਿੱਚ ਆ ਕੇ ਕੰਮ ਕਰਦੇ। ਲੀਡਰ ਸੀਗੇ ਸੰਘਰਸ਼ ਲਈ, ਪ੍ਰੋਗਰਾਮ ਵਿੱਢ ਕੇ ਬੈਠੇ, ਪਰ ਜਦੋਂ ਬੰਦੇ ਆ ਕੇ ਪੇਸ਼ ਹੋਏ, ਨਾਲ ਨਵੇਂ ਬੰਦੇ ਭਰਤੀ ਹੋਏ, ਬੰਦੇ ਪਛਾਣੇ ਨਹੀਂ ਗਏ। ਇਹ ਵੀ ਸੰਭਾਵਨਾ ਹੋ ਸਕਦੀ ਹੈ। ਹੁਣ ਤਿੰਨੇ ਹੀ ਸੰਭਾਵਨਾਵਾਂ ਦੇ ਵਿੱਚੋਂ ਚਾਹੇ ਸਾਡੇ ਲੀਡਰ ਬਹੁਤ ਸਿਆਣੇ ਸੀ, ਪਤਾ ਸੀ ਉਹਨਾਂ ਨੂੰ, ਪਰ ਜਿਹੜੇ ਬੰਦੇ ਭਰਤੀ ਕੀਤੇ ਗਏ ਉਹ ਪਛਾਣੇ ਨਹੀਂ ਗਏ, ਚਾਹੇ ਇਹ ਆ ਵੀ ਅਸੀਂ ਸਾਰੇ ਸਾਡੇ ਸਣੇ ਲੀਡਰ ਸਾਰੇ ਜਣੇ ਸੰਘਰਸ਼ ਦੇ ਰਾਹ ਲਾਲਾ ਲਾਲਾ ਲਾ ਕਰਕੇ ਤੁਰ ਪਏ, ਪਰ ਬੁਰੇ ਤੋਂ ਬੁਰੇ ਬਾਰੇ ਸੋਚਿਆ ਨਹੀਂ ਸੀ। ਜੇ ਵਰਸਟ ਤੋਂ ਵਰਸਟ ਹੋਇਆ ਫਿਰ ਤਿਆਰੀ ਕਿੱਦਾਂ ਕਰਨੀ, ਤੇ ਜਾਂ ਉਹ ਕਿਸੇ ਨੇ ਸਿਖਾ ਕੇ ਵਿੱਚ ਵਾੜ ਦਿੱਤੇ। ਜਿਹੜੀ ਮਰਜ਼ੀ ਸੰਭਾਵਨਾ ਮੰਨ ਲਓ ਤੁਸੀਂ, ਇੱਕ ਗੱਲ ਤੁਹਾਨੂੰ ਮੰਨਣੀ ਪੈਣੀ ਆ ਵੀ ਫੇਲੀਅਰ ਸਾਡੀ ਆ, ਸਾਡੇ ਲੀਡਰਾਂ ਦੀ। ਕਿਸੇ ਕੰਮ ਲਈ ਤਿਆਰੀ ਨਾ ਹੋਣੀ, ਐਕਸਪੀਰੀਅੰਸ ਨਾ ਹੋਣਾ, ਉੱਦਾਂ ਵੱਡਾ ਪ੍ਰੋਗਰਾਮ ਉਲੀਕ ਦੇਣਾ, ਇਹ ਵੀ ਤਾਂ ਬੇਵਕੂਫੀ ਆ ਨਾ। ਕੋਈ ਬੰਦਾ ਨਵਾਂ ਆ ਰਿਹਾ, ਤੁਹਾਡੇ 'ਚ ਵੜ ਰਿਹਾ, ਤੁਹਾਨੂੰ ਪਤਾ ਹੀ ਨਹੀਂ, ਤੁਸੀਂ ਸਿਰਫ ਇਸ ਲਾਲਚ ਨੂੰ ਵੀ ਚੱਲ ਠੀਕ ਹੈ, ਦੋ ਚਾਰ ਤਾਂ ਵੱਢੂਗਾ ਹੀ, ਮਾਰੂਗਾ, ਫੁਕਰੀਆਂ ਤਾਂ ਮਾਰੂਗਾ ਹੀ, ਦਬ ਕੇ ਤਾਂ ਮਾਰੂਗਾ ਹੀ, ਇਹ ਵੀ ਬੇਵਕੂਫੀ ਹੈ। ਫਿਰ ਕੋਈ ਤੀਜਾ ਬੰਦਾ ਤੁਹਾਡੇ ਵਰਗੇ ਬਣਾ ਬਣਾ ਕੇ ਵਿੱਚ ਵਾੜੀ ਜਾਂਦਾ, ਤੁਹਾਨੂੰ ਪਤਾ ਨਹੀਂ ਲੱਗ ਰਿਹਾ ਵੀ ਮੇਰੀ ਤਾਂ ਰਗ ਦੁਖਦੀ ਆ, ਮੈਨੂੰ ਤਾਂ ਗੁਰੂ ਸਾਹਿਬ ਦਾ ਫਿਕਰ ਆ, ਸਾਡੇ ਲਈ ਤਾਂ ਪ੍ਰੋਬਲਮ ਆ, ਸਰਕਾਰ ਨੇ ਧੱਕਾ ਕੀਤਾ, ਅਸੀਂ ਹੰਢਾਇਆ ਸਰੀਰ ਦੇ ਉੱਤੇ, ਅਸੀਂ ਲੜ ਰਹੇ ਹਾਂ, ਇਹ ਬੰਦੇ ਕਿੱਥੋਂ ਕਾਹਤੇ ਲੜਨ ਲੱਗ ਪਏ ਆ ਕੇ, ਇਹ ਕਾਹਤੇ ਵਿੱਚ ਆ ਕੇ ਬੋਲਣ ਲੱਗ ਪਏ। ਤਿੰਨਾਂ ਹੀ ਸੰਭਾਵਨਾਵਾਂ 'ਚ ਸਾਡੇ ਲੀਡਰਾਂ ਦੀ ਫੇਲੀਅਰ ਆ। ਹੁਣ ਇਹ ਇੱਕ ਗੱਲ, ਇੱਕ ਬੰਦਾ ਸਟੇਟਮੈਂਟ ਦੇ ਰਿਹਾ, ਹੁਣ ਰੋਡੇ ਆਇਆ ਮੂਹਰਿਓਂ ਉੱਠ ਕੇ, ਮੇਰਾ ਭਰਾ ਇੰਨੇ ਸਾਲ ਜਲਾਵਤਨੀ ਕੱਟ ਕੇ, ਠੀਕ ਹੈ, ਮਰਿਆ, ਭਾਈ ਡਰੱਗ ਵੇਚਦਾ ਮਰਿਆ।
ਜਸਵੀਰ Singh ਰੋਡੇ ਨੂੰ ਦੱਸ ਦਿਓ, ਸ਼ਾਇਦ ਤੂੰ ਇਹ ਭੁਲੇਖੇ ਵਿੱਚ ਆ। ਜਦੋਂ ਆਪਾਂ ਗੱਲ ਕਰਦੇ ਹੁੰਦੇ ਆ ਵੀ ਜਦੋਂ ਘਰ ਦੇ ਵਿੱਚ ਬੱਚਾ ਵੱਡਾ ਹੁੰਦਾ ਜਾਂ ਲੜਕੀ ਕਿਸੇ ਦੀ ਵੱਡੀ ਹੁੰਦੀ ਆ, ਉਹ ਬਾਹਰ ਦੋਸਤੀ ਕਰਦੇ ਆ ਨਿਆਣੇ, ਤੇ ਮਾਪਿਆਂ ਤੋਂ ਬਿਨਾਂ ਸਾਰੀ ਦੁਨੀਆ ਨੂੰ ਪਤਾ ਹੁੰਦਾ, ਉਹ ਸਾਰੀ ਉਮਰ ਸਿਫਤਾਂ ਕਰਦੇ ਰਹਿੰਦੇ। ਜਾਂ ਤਾਂ ਤੈਨੂੰ ਪਤਾ ਨਹੀਂ ਇਸ ਗੱਲ ਦਾ, ਤੇ ਜਾਂ ਫਿਰ ਤੂੰ ਲੋਕਾਂ ਨੂੰ ਬੇਵਕੂਫ ਬਣਾ ਰਿਹਾ ਹੈ। ਚਾਹੇ ਪੰਜਵੜ ਹੁਣੀ ਸੀਗੇ, ਚਾਹੇ ਤੇਰਾ ਭਰਾ ਆ, ਜਿੰਨੇ ਵੀ ਬੰਦੇ ਉੱਥੇ ਬੈਠੇ ਸੀ ਬਾਹਰ ਪਾਕਿਸਤਾਨ ਜਾਂ ਬਾਹਰ ਕਰ ਰਹੇ ਆ, ਠੀਕ ਹੈ, ਉਹ ਡਰੱਗ ਦੇ ਕਰਕੇ ਬੈਠੇ। ਕੱਲੀ ਸਾਡੀ ਨਹੀਂ, ਤੁਸੀਂ ਕਿਸੇ ਵੀ ਕੰਟਰੀ ਦੇ ਵਿੱਚੋਂ, ਠੀਕ ਹੈ, ਮੈਕਸੀਕੋ, ਕੋਲੰਬੀਆ ਤਾਂ ਸਾਰਿਆਂ ਨੂੰ ਪਤਾ ਨਸ਼ੇ ਦਾ, ਡਰੱਗ ਦਾ ਘਰ ਆ। ਫਿਲਪੀਨ ਵਰਗੇ ਕੰਟਰੀ ਕਿੰਨੀਆਂ ਵੈਬ ਸੀਰੀਜ਼, ਕਿੰਨੀਆਂ ਮੂਵੀਜ਼ ਪਈਆਂ ਆ ਜਿਹਦੇ 'ਚ ਅਗਲਿਆਂ ਨੇ ਜਲੂਸ ਕੱਢ ਕੇ ਰੱਖ। ਜੇ ਸਾਡੇ ਬਾਰੇ ਉਹ ਨਹੀਂ ਕਰ ਰਹੇ ਕੁਛ, ਸਿੱਖਾਂ ਬਾਰੇ, ਅਸੀਂ ਜਦੋਂ ਮੈਕਸੀਕੋ ਤੋਂ ਕੰਧ ਟੱਪ ਕੇ ਜਾਂ ਜੰਗਲਾਂ ਦੇ ਰਾਹੀਂ ਜਾ ਕੇ ਅਮਰੀਕਾ 'ਚ ਰਿਫਿਊਜੀ ਕੇਸ ਲਾਉਂਦੇ ਆ, ਉਹਦੇ ਬਾਰੇ ਅਜੇ ਹਾਲੀਵੁੱਡ 'ਚ ਕੋਈ ਮੂਵੀ ਨਹੀਂ ਬਣੀ ਸਾਡੇ, ਕਿਉਂਕਿ ਸਾਨੂੰ ਅਹਿਮੀਅਤ ਨਹੀਂ ਦੇ ਰਹੇ ਇੰਨੀ, ਉਹ ਸਾਨੂੰ ਇੰਨੇ ਇੰਪੋਰਟੈਂਟ ਨਹੀਂ ਸਮਝ ਰਹੇ, ਠੀਕ ਹੈ। ਤਾਂ ਜਾਂ ਅਜੇ ਉੱਥੇ ਦੀ ਸਰਕਾਰ ਆ ਜਿਹੜੀ, ਉਹਨਾਂ ਦਾ ਏਜੰਡਾ ਵੱਡਾ ਹੈ ਥੋੜ੍ਹਾ ਜਿਹਾ, ਉਹ ਕੁਛ ਇਹਦੇ ਰਾਹੀਂ, ਸਾਡੇ ਰਾਹੀਂ ਕੁਛ ਪ੍ਰਾਪਤ ਕਰਨਾ ਚਾਹੁੰਦੇ ਹੋ, ਤਾਂ ਨਹੀਂ ਕਰ ਰਹੇ। ਨਹੀਂ ਤਾਂ ਹੋਰ ਕਿੰਨੀਆਂ ਕਮਿਊਨਿਟੀਜ਼ ਆ ਜਿਨ੍ਹਾਂ ਦੇ ਬਾਰੇ ਮੂਵੀਆਂ, ਵੈਬ ਸੀਰੀਜ਼ ਪਈਆਂ ਉੱਥੇ ਵੀ ਜਿਹੜੇ ਬੰਦੇ ਇੱਦਾਂ ਕੰਟਰੀ ਦੇ ਵਿੱਚ, ਆਪਣੇ ਮੁਲਕ ਵਿੱਚ ਸਰਕਾਰ ਦੇ ਤਸ਼ੱਦਦ ਦਾ ਬਹਾਨਾ ਪਾ ਕੇ ਰਿਫਿਊਜੀ ਜਾਂਦੇ ਆ, ਉਹ ਡਰੱਗ ਦਾ ਧੰਦਾ ਕਿੱਦਾਂ ਕਿੱਦਾਂ ਕਰਦੇ ਆ। ਉਹਨਾਂ ਦੇ ਚਰਚਾਂ ਰਾਹੀਂ, ਉਹਨਾਂ ਦੇ ਧਰਮ ਦੇ ਪੁਜਾਰੀਆਂ ਰਾਹੀਂ, ਧਾਰਮਿਕ ਅਦਾਰਿਆਂ ਰਾਹੀਂ ਕਿੱਦਾਂ ਬੰਦਿਆਂ ਨੂੰ ਰਿਕਰੂਟ ਕੀਤਾ ਜਾਂਦਾ ਔਰ ਕਿੱਦਾਂ ਵਰਤਿਆ ਜਾਂਦਾ। ਜਿੱਦਣ ਸਾਡਿਆਂ ਬਾਰੇ, ਕਿਉਂਕਿ ਸਾਡਿਆਂ ਬਾਰੇ ਇਨਕੁਆਰੀਆਂ ਤਾਂ ਹੋਈਆਂ ਪਈਆਂ, ਫਾਈਲਾਂ ਤਾਂ ਭਰੀਆਂ ਪਈਆਂ।